ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਹੋਰ ਸੁਣਾਓ ਜੀ, ਕੀ ਹਾਲ ਹੈ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਸਵਾਗਤ ਹੈ ਤੁਹਾਡਾ ਆਪਣੇ ਚੈਨਲ YouTube Dandiwal ਚੁਰਾਨਵੇਂ ਚੁਤਾਲੀ ਤੇ। ਆਪਾਂ ਲੱਗੇ ਜੀ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਹਾਂਜੀ, ਇੱਥੇ ਟਾਈਮ ਜਿਹੜਾ ਦੁਪਹਿਰ ਦੇ ਸਾਢੇ ਚਾਰ ਵੱਜ ਚੁੱਕੇ ਨੇਗੇ। ਆਪਾਂ ਪਾ ਰਹੇ ਹਾਂ ਜੀ ਹਰਾ। ਉਸ ਤੋਂ ਪਹਿਲਾਂ ਆਪਾਂ ਕਰ ਰਹੇ ਹਾਂ ਜੀ ਖੁਰਲੀਆਂ ਸਾਫ਼। ਖੁਰਲੀਆਂ ਸਾਫ਼ ਕਰਕੇ ਫਿਰ ਆਪਾਂ ਪਾਵਾਂਗੇ ਨੀਰਾ। ਤੇ ਤੁਸੀਂ ਬਣੇ ਰਹੋ ਜੀ ਵੀਡੀਓ ਤੇ, ਤੇ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਓ ਜੀ। ਤੇ ਆਪਾਂ ਤੁਹਾਡੇ ਨਾਲ ਕੰਮਾਂ ਦੇ ਨਾਲ ਨਾਲ ਕਰਦੇ ਰਵਾਂਗੇ ਗੱਲਾਂ ਬਾਤਾਂ। ਤੇ ਅੱਜ ਹੈਗੀ ਹੈ ਜੀ ਵਿਸਾਖੀ ਦਾ ਦਿਨ, ਤੇ ਪਾਪਾ ਜੀ ਤੇ ਇੱਕ ਮੇਰੇ ਡੈਡੀ ਗਏ ਨੇ ਵਿਸਾਖੀ ਤੇ, ਤੇ ਭੈਣ ਹੋਰੇ ਗਏ ਸੀ ਆਪਣੇ ਨੇੜੇ ਫੱਤੇ ਗੁਰਦੁਆਰਾ ਪੈ ਜਾਂਦਾ ਉੱਥੇ ਮੱਥਾ ਟੇਕਣ। ਮੈਂ ਇਕੱਲੀ ਹੀ ਘਰੇ ਸੀ, ਹੁਣ ਤਾਂ ਉਹ ਆ ਗਏ ਨੇ। ਤੇ ਸਾਰੇ ਟੱਬਰ ਤੋਂ ਨਹੀਂ ਜਾਇਆ ਜਾਂਦੇ, ਫਿਰ ਘਰੇ ਵੀ ਜਿਹੜਾ ਨਹੀਂ ਸਰਦਾ ਹੈਗਾ ਹੈ ਨਾ। ਤੇ ਇੱਥੇ ਆਪਾਂ ਵੀਡੀਓ ਬਣਾ ਰਹੇ ਹਾਂ ਜੀ। ਵੀਡੀਓ ਬਣਾਉਣ ਦਾ ਮਨ ਜਿਹੜਾ ਬਿਲਕੁਲ ਵੀ ਨਹੀਂ ਸੀਗਾ, ਕਿਉਂਕਿ ਅੱਜ ਮੂਡ ਹੋ ਗਿਆ ਜੀ ਆਪਣਾ ਥੋੜ੍ਹਾ ਜਿਹਾ ਵਿਸਾਖੀ ਵਾਲੇ ਦਿਨ ਖਰਾਬ। ਪਾਪਾ ਜੀ ਨੇ ਫੋਨ ਕਰਿਆ ਜੀ ਡੇਢ ਕੁ ਵਜੇ, ਉਹ ਵਿਸਾਖੀ 'ਤੇ ਗਏ ਹੋਏ ਸੀਗੇ ਅਤੇ ਉਹਨਾਂ ਦੀ ਮੋਬਾਇਲ ਹੋ ਗਈ ਜੀ ਚੋਰੀ। ਅਤੇ ਸਾਰੇ ਟੱਬਰ ਨਾਲੋਂ ਵੱਧ ਮੈਨੂੰ ਹੀ ਹੋ ਜਾਂਦੀ ਹੁੰਦੀ ਹੈ ਟੈਨਸ਼ਨ ਇਹੋ ਜਿਹੀਆਂ ਚੀਜ਼ਾਂ ਦੀ, ਕਿਉਂਕਿ ਹੈ ਨਾ ਚੀਜ਼ ਬਣਾਉਣੀ ਕਿਹੜਾ ਸੌਖੀ ਹੈਗੀ, ਰੋਜ਼ ਰੋਜ਼ ਜਿਹੜੀ ਚੀਜ਼ ਹੈਗੀ ਨਹੀਂ ਬਣਦੀ ਹੈਗੀ ਗੀ। ਅੱਜ ਥੋੜ੍ਹਾ ਜਿਹਾ ਮੂਡ ਹੋ ਗਿਆ ਜੀ ਆਪਣਾ ਖਰਾਬ। ਅਤੇ ਪਤਾ ਜੀ ਭੀੜ ਬਹੁਤ ਜ਼ਿਆਦਾ ਹੁੰਦੀ ਆ ਨਾ ਜੀ, ਇਕੱਠ ਬਹੁਤ ਜ਼ਿਆਦਾ ਹੁੰਦਾ ਗਾ, ਇਸ ਲਈ ਇਕੱਠ ਦੇ ਵਿੱਚ ਆ ਜਿਹੜਾ ਨਹੀਂ ਪਤਾ ਲੱਗਦਾ ਹੈ ਨਾ। ਬਾਕੀ ਬਜ਼ੁਰਗ ਬੰਦੇ ਨੂੰ ਨਹੀਂ ਪਤਾ ਲੱਗਦਾ ਜੀ ਉਮਰ ਦੇ ਹਿਸਾਬ 'ਤੇ। ਅਤੇ ਪਾਪਾ ਜੀ ਖਾ ਰਹੇ ਸੀ ਉੱਥੇ ਲੰਗਰ ਦੇ ਵਿੱਚ ਜਾ ਰਹੇ ਸੀ, ਜਦੋਂ ਉਹਨਾਂ ਨੂੰ ਪਤਾ ਲੱਗਿਆ ਮੋਬਾਇਲ ਹੈ ਨਹੀਂ ਗੀ, ਅਤੇ ਉਹਨਾਂ ਨੇ ਕਿਸੇ ਹੋਰ ਦੀ ਮੋਬਾਇਲ ਤੋਂ ਲੈ ਕੇ ਫੋਨ ਕਰਿਆ, ਕਹਿੰਦੇ ਭਈ ਐਂ ਕਰਕੇ ਮੇਰੀ ਮੋਬਾਇਲ ਕੱਢੀ ਗਈ। ਅਤੇ ਉਹਨਾਂ ਨੂੰ ਤਾਂ ਆਪਾਂ ਨਹੀਂ ਕੁਛ ਕਿਹਾ ਜੀ, ਹੌਸਲਾ ਦਿੱਤਾ ਵੀ ਕੋਈ ਗੱਲ ਨਹੀਂ ਪਾਪਾ ਜੀ ਮੋਬਾਇਲ ਹੀ ਆ ਹੈ ਨਾ, ਵੀ ਕੀ ਗੱਲ ਹੋਰ ਬਣ ਜੂਗੀ। ਬੰਦੇ ਸੁੱਖ ਚਾਹੀਦਾ ਜੀ ਹੈ ਨਾ, ਚੀਜ਼ਾਂ ਤਾਂ ਬਣੀ ਜਾਂਦੀਆਂ ਨੇ, ਚੀਜ਼ਾਂ ਦੀ ਤਾਂ ਕੋਈ ਗੱਲ ਨਹੀਂ ਹੁੰਦੀ ਗੀ। ਅਤੇ ਪਰ ਫਿਰ ਵੀ ਕਿਤੇ ਨਾ ਕਿਤੇ ਹੈ ਨਾ ਕਿੰਨਾ ਹੀ ਆਪਦੇ ਮਨ ਨੂੰ ਸਮਝਾ ਲਈਏ, ਕਿਉਂਕਿ ਚੀਜ਼ ਡਿੱਗਣ 'ਚ ਅਤੇ ਚੀਜ਼ ਖਰਾਬ ਹੋਣ 'ਚ ਬਹੁਤ ਫਰਕ ਹੁੰਦਾ ਹੈ। ਜੇ ਉਹੀ ਚੀਜ਼ ਖਰਾਬ ਹੋਈ ਹੋਵੇ ਤਾਂ ਜਿਹੜੀ ਜਰਨੀ ਸੌਖੀ ਹੈਗੀ, ਪਰ ਜਿਹੜੀ ਚੀਜ਼ ਡਿੱਗੀ ਹੋਵੇ ਉਹ ਜਰਨੀ ਜਿਹੜੀ ਬਹੁਤ ਜ਼ਿਆਦਾ ਔਖੀ ਹੈ, ਕੋਈ ਵੀ ਚੀਜ਼ ਹੈ। ਅਤੇ ਚੀਜ਼ ਡਿੱਗੀ ਜਰਨੀ ਬਹੁਤ ਜ਼ਿਆਦਾ ਔਖੀ ਹੈ। ਅਤੇ ਬਾਕੀ ਚਲੋ ਜੀ, ਵਾਧੇ ਘਾਟੇ ਜਿਹੜੇ ਜ਼ਿੰਦਗੀ ਦੇ ਵਿੱਚ ਚੱਲਦੇ ਰਹਿੰਦੇ ਨੇ, ਕੋਈ ਗੱਲ ਨਹੀਂ, ਮੋਬਾਇਲ ਦੀ ਤਾਂ ਕੋਈ ਗੱਲ ਨਹੀਂ ਹੈਗੀ ਗੀ, ਹੋਰ ਲੈ ਆਵਾਂਗੇ। ਅਤੇ ਪਰ ਕਿਤੇ ਨਾ ਕਿਤੇ ਹੈ ਨਾ ਮਾੜਾ ਮੋਟਾ ਜਿਹਾ ਬਸ ਐਵੇਂ ਜੇ ਹੋ ਜਾਂਦਾ ਵੀ ਚੱਲ ਹਜੇ ਡੰਗਾ ਲੈਂਦਾ ਸੀ, ਵਧੀਆ ਮੋਬਾਇਲ ਸੀ, ਇਹੋ ਜਿਹੀ ਗੱਲ ਨਹੀਂ ਹੈਗੀ। ਕਿੱਥੇ ਉਹ ਗਈ ਵਿੱਚ ਹੋਰ ਲਿਆਉਣੀ ਪਊ ਹੈ ਨਾ, ਪੰਜ ਸੱਤ ਤੋਂ ਘੱਟ ਆਉਂਦੀ ਨਹੀਂ ਹੈਗੀ, ਪੰਜ ਸੱਤ ਦੀ ਉਹ ਸੀਗੀ। ਅਤੇ ਜਿਹੜਾ ਹੈਗਾ ਦਸ ਬਾਰਾਂ ਹਜ਼ਾਰ ਰੁਪਏ ਦਾ ਆਪਣਾ ਨੁਕਸਾਨ ਹੋ ਗਿਆ। ਅਤੇ ਲਓ ਜੀ, ਤੁਹਾਡੇ ਨਾਲ ਗੱਲਾਂ ਬਾਤਾਂ ਕਰਦੇ ਕਰਦੇ ਆਪਾਂ ਨੀਰਾ ਚਾਰਾ ਜਿਹੜਾ ਪਾ ਦਿੱਤਾ ਹੈਗਾ। ਅਤੇ ਹੁਣ ਆਪਾਂ ਇੱਥੇ ਬੰਨ੍ਹ ਰਹੇ ਹਾਂ ਜੀ ਪਸ਼ੂ ਬਾਹਰੋਂ। ਸਾਢੇ ਚਾਰ ਵਜੇ ਨੀਰਾ ਪਾਉਣ ਲੱਗੀ ਸੀ ਮੈਂ, ਇੱਥੇ ਬਸ ਪੰਜ ਵੱਜ ਚੁੱਕੇ ਨੇਗੇ, ਕਿਉਂਕਿ ਹੌਲੀ ਹੌਲੀ ਪਾਇਆ ਹੈ ਨਾ, ਪੰਜ ਵੱਜ ਗਏ। ਅਤੇ ਹੁਣ ਆਪਾਂ ਇਸ ਤੋਂ ਬਾਅਦ ਬਸ ਅੱਜ ਵੀਡੀਓ ਥੋੜ੍ਹੀ ਜਿਹੀ ਨਹੀਂ ਬਣੀ ਜੀ, ਕਿਉਂਕਿ ਹੈ ਨਾ ਜਦੋਂ ਮੂਡ ਜਿਹਾ ਖਰਾਬ ਹੋਵੇ ਫਿਰ ਵੀਡੀਓ ਬਣਾਉਣ ਨੂੰ ਨਹੀਂ ਜੀ ਕਰਦਾ। ਬਸ ਕਿਵੇਂ ਗਵਾਚੀ ਕਿਵੇਂ ਡਿੱਗੀ, ਬਸ ਸਾਰਾ ਦਿਨ ਜਿਹੜਾ ਐਵੇਂ ਲੰਘ ਗਿਆ ਬਸ ਗੱਲਾਂ ਬਾਤਾਂ ਦੇ ਵਿੱਚ। ਅਤੇ ਬਾਕੀ ਸਾਰੇ ਭੈਣ ਭਰਾਵਾਂ ਨੂੰ ਵਿਸਾਖੀ ਦੀਆਂ ਬਹੁਤ ਬਹੁਤ ਵਧਾਈਆਂ ਜੀ। ਅਤੇ ਹੋਰ ਸਾਰੇ ਕਿਵੇਂ ਠੀਕ ਠਾਕ, ਕਮੈਂਟ ਕਰਕੇ ਜ਼ਰੂਰ ਦੱਸਿਓ। ਬਾਕੀ ਸਾਰੇ ਠੀਕ ਠਾਕ ਹੈ ਜੀ, ਵਧੀਆ। ਲਓ ਜੀ, ਨੀਰਾ ਚਾਰਾ ਆਪਾਂ ਪਾ ਤਾ, ਪਸ਼ੂ ਬੰਨ੍ਹ ਦਿੱਤੇ ਨੇਗੇ ਅਤੇ ਹੁਣ ਸ਼ਾਮ ਦੇ ਕੰਮ ਆ ਜਿਹੜੇ ਹੋਰ ਫੇਰ ਕਰਾਂਗੇ। ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਧੰਨਵਾਦ।